ਬੱਚਿਆਂ ਕੋਲ ਹੁੰਦਾ ਨਹੀਂ, ਗੱਲੇ ਹੁੰਦੇ ਆ, ਉਹ ਓਨਾ ਖਜ਼ਾਨਾ ਸੀ। ਮੈਂ ਉਹ ਖਜ਼ਾਨਾ ਉਹਨਾਂ ਦੇ ਵਿੱਚ ਪਾਇਆ। ਆਹ ਜਿਹੜੇ ਮਨਾਲੀ ਸਾਹਿਬ ਬੈਠੇ ਆਪਣੇ ਕੋਲ, ਇਹਨਾਂ ਕੋਲ ਖਜ਼ਾਨਾ ਜਿਸ ਤਰ੍ਹਾਂ ਮਹਾਰਾਜ ਰਣਜੀਤ ਸਿੰਘ ਕੋਲ ਖਜ਼ਾਨਾ ਸੀ ਨਾ, ਓਨਾ ਖਜ਼ਾਨਾ ਹੈ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਪਹਿਲਾਂ ਬੇਨਤੀ ਕੀਤੀ ਵੀ ਇਹ ਆਪਣਾ ਸਵੈ ਜੀਵਨੀ ਲਿਖਣ ਤੇ ਖਜ਼ਾਨਾ ਪਿਆ ਪਿਆ ਜੁਗਾੜ ਨਾ ਲੱਗ ਜਾਵੇ, ਸਾਧੂ ਵੰਡਣ। ਤੇ ਇਸ ਤੋਂ ਇਲਾਵਾ ਬਾਕੀ ਜਿੰਨੇ ਤੁਸੀਂ ਬੈਠੇ ਹੋ, ਮੈਂ ਕਹਿੰਦਾ ਤੁਸੀਂ ਵੀ ਭੰਡਾਰ ਹੋ ਤੁਹਾਡੇ ਕੋਲ, ਪਤਾ ਨਹੀਂ ਲੱਗਦਾ, ਤੁਹਾਨੂੰ ਅਹਿਸਾਸ ਨਹੀਂ ਹੈ। ਉਹ ਥੋੜ੍ਹੀ ਜਿਹੀ ਗੱਲ ਦੱਸਾਂ, ਮੈਂ ਜੋ ਕਿਤਾਬ ਲਿਖੀ ਕਿਆ ਮੈਨੂੰ ਭੇਟ ਕੀਤੀ। ਲੇਕਿਨ ਮੰਮੀ ਸਾਹਿਬ ਜਿਹੜਾ ਤੁਸੀਂ ਇੱਥੇ ਲਿਖਿਆ ਨਾ, ਮੈਂ ਇਹਦੇ ਮਹਿਕਮੇ ਤੋਂ ਰਿਟਾਇਰ ਹੋਇਆ, ਜਲਾਲਾਬਾਦ ਹਿੱਸਾ। ਗੁਲਜ਼ਾਰ ਘਰ ਰਹੀਂ, ਅਸੀਂ ਆ ਰਹੇ ਹਾਂ। ਮੇਰੇ ਫੁੱਫੜ ਦਾ ਫੋਨ। ਅੱਗੇ ਨਾ ਪਿੱਛੇ, ਨਾ ਕਦੇ ਫੁੱਫੜ ਆਇਆ ਤੇ ਨਾ ਕਦੇ ਫੋਨ। ਹੁਣ ਭੂਆ ਫੁੱਫੜ ਕਾਹਦੇ ਲਈ ਆ ਰਹੇ ਨੇ? ਮੇਰਾ ਮੱਥਾ ਠਣਕਿਆ, ਜ਼ਰੂਰ ਕੋਈ ਗੱਲ ਹੈ। ਮੈਂ ਕਿਹਾ ਮੈਂ ਕਿਹਾ ਜੀ ਹੁਣ ਭੂਆ ਜੀ ਹੋਰੀਂ ਆ ਗਏ। ਪਤਨੀ ਨੇ ਮਾਨੋ ਮੇਰੀ ਦੁਖਦੀ ਰਗ ਤੇ ਹੱਥ ਰੱਖ ਦਿੱਤਾ। ਦੇਖ ਗੁਲਜ਼ਾਰ, ਤੇਰੇ ਤੇਰਾ ਬਾਪ ਤਾਂ ਹੁਣ ਰਿਹਾ ਨਹੀਂ, ਮੈਂ ਹੁਣ ਰਿਟਾਇਰ ਹੋ ਰਿਹਾ, ਸਰਕਾਰੀ ਕੁਆਟਰ ਹੁਣ ਖਾਲੀ ਕਰਨਾ ਪੈਣਾ ਹੈ, ਤੇਰੀ ਭੂਆ ਦਾ ਜੋ ਹਿੱਸਾ ਬਣਦਾ ਹੈ ਉਸ ਦਾ ਨਿਬੇੜਾ ਕਰ। ਫੁੱਫੜ ਜੀ ਕਿਹੜੇ ਹਿੱਸੇ ਦੀ ਗੱਲ ਕਰ ਰਹੇ ਹੋ? ਬੜਾ ਭੋਲਾ ਬਣ ਰਿਹਾ। ਉਹ ਤੇਰੀ ਭੂਆ ਦਾ ਤੁਹਾਡੀ ਜਾਇਦਾਦ ਤੋਂ ਬਣਦਾ ਹਿੱਸਾ। ਮੈਂ ਨਹੀਂ ਕਹਿੰਦਾ, ਕਾਨੂੰਨ ਕਹਿੰਦਾ ਬਈ ਧੀਆਂ ਦਾ ਹਿੱਸਾ ਪੁੱਤਾਂ ਦੇ ਬਰਾਬਰ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਪ੍ਰਤੀਤ ਹੋਣ ਲੱਗੀ। ਫੁੱਫੜ ਜੀ, ਆਹ ਮਕਾਨ ਹੈ ਜਿਸ ਵਿੱਚ ਅਸੀਂ ਦੋਵੇਂ ਭਰਾ ਰਹਿੰਦੇ ਹਾਂ, ਇਹਦੇ ਚੋਂ ਤੁਹਾਨੂੰ ਕੀ ਦੇ ਦਈਏ? ਵੀਹ ਪੱਚੀ ਲੱਖ ਦਾ ਮਕਾਨ ਤਾਂ ਹੋਵੇਗਾ ਹੀ, ਤੀਜਾ ਹਿੱਸਾ ਦੇਖ ਲੈ ਕਿੰਨਾ ਬਣਦਾ। ਦੁਖੀ ਦਿਲ ਨਾਲ ਅਸੀਂ ਵੀਹ ਲੱਖ ਦਾ ਮਕਾਨ ਵੇਚ ਕੇ ਸੱਤ ਲੱਖ ਫੁੱਫੜ ਜੀ ਲਈ ਰੱਖ ਦਿੱਤਾ ਤੇ ਅਸੀਂ ਆਪਣੇ ਰਹਿਣ ਲਈ ਕਿਰਾਏ ਤੇ ਮਕਾਨ ਲੈਣ ਲਈ ਸੋਚੀ। ਫੁੱਫੜ ਜੀ ਨੂੰ ਸੱਤ ਲੱਖ ਦਾ ਅਜਿਹਾ ਨਸ਼ਾ ਚੜ੍ਹਿਆ ਕਿ ਉਹ ਦਾਰੂ ਨਾਲ ਟੱਲੀ ਹੋ ਕੇ ਭੂਆ ਨਾਲ ਸਾਡੇ ਸਾਡੇ ਵੱਲ ਆ ਸਾਡੇ ਘਰ ਵੱਲ ਆ ਰਹੇ ਸਨ ਕਿ ਰਸਤੇ 'ਚ ਐਕਟਿਵਾ ਪੈਂਚਰ ਹੋ ਗਿਆ, ਦੋਵੇਂ ਡਿੱਗ ਪਏ। ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਟਰੱਕ ਨੇ ਉਹਨਾਂ ਨੂੰ ਕੁਚਲ ਦਿੱਤਾ। ਫੁੱਫੜ ਜੀ ਥਾਂ ਢੇਰੀ ਹੋ ਗਏ ਤੇ ਭੂਆ ਜੀ ਜ਼ਖਮੀ ਹਾਲਤ 'ਚ ਹਸਪਤਾਲ। ਧੰਨਵਾਦ ਜੀ।